ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ ਸਮਾਧੀ ਰੋਡ, ਸਨੇਰ ਰੋਡ ਵੀ ਕਿਹਾ ਜਾਂਦਾ। ਇਹ ਉਹੀ ਰੋਡ ਆ ਅਹ ਜਿਹੜਾ ਲੰਮੇ ਸਮੇਂ ਤੋਂ ਖਰਾਬ ਪਿਆ। ਤਾਂ ਇਹ ਉਹੀ ਰੋਡ ਆ ਜਿਹੜਾ ਕਾਫੀ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜ ਜੋੜਦਾ ਹੈ ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਸ਼ੁਕਰ ਆ ਪ੍ਰਮਾਤਮਾ ਦਾ ਕਿ ਸਨੇਰ ਰੋਡ ਦਾ ਵੀ ਕਿਸੇ ਨੇ ਅੱਜ ਸਾਰ ਲਈ ਹੈ। ਤਾਂ ਇਹ ਇਹ ਰੋਡ ਆ ਜਿਹੜਾ, ਇਹ ਇੰਨਾ ਖਰਾਬ ਆ ਕਿ ਲੋਕ ਜਿਹੜੇ ਨਾ, ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਰੱਖਿਆ ਜਾ ਰਿਹਾ। ਤਾਂ ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਵਿਧਾਇਕ ਨਰੇਸ਼ ਕਟਾਰੀਏ ਨਾਲ ਤੇ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ।
ਇਹ ਹੈਗਾ ਜੀ ਗਿਆਰਾਂ ਸੌ ਮੀਟਰ ਹੈ, ਜਿਹੜੀ ਸੜਕ ਸਾਡੇ ਸਮਾਧੀ ਵਾਲਾ ਚੌਂਕ ਤੋਂ ਨਹਿਰ ਤੱਕ ਬਣਨੀ ਹੈ। ਇਹਦਾ ਜਿਹੜਾ ਖਰਚਾ ਵਾ ਤਕਰੀਬਨ ਕਰੋੜ ਇੱਕ ਕਰੋੜ ਦਸ ਲੱਖ ਦੇ ਕਰੀਬ ਆ। ਇਹ ਬਹੁਤ ਅੱਜ ਦੀ ਡਿਮਾਂਡ ਨਹੀਂ ਸੀ, ਕਈਆਂ ਸਾਲਾਂ ਤੋਂ ਇਹ ਡਿਮਾਂਡ ਤੁਰੀ ਆਉਂਦੀ ਸੀ। ਨਾ ਤਾਂ ਉਸ ਟਾਈਮ, ਚਲੋ ਸਾਡੀ ਸਰਕਾਰ ਤਾਂ ਬਣੀ ਪਹਿਲੀ ਵਾਰੀ, ਤੇ ਵਾਰੀ ਵਾਰੀ ਸਰਕਾਰਾਂ ਬਣਦੀਆਂ ਆਈਆਂ, ਹਰ ਇੱਕ ਕੋਲੇ ਇਹਨਾਂ ਨੇ ਰੱਖੀ, ਪਰ ਇਹਨਾਂ ਨੇ ਕਿਸੇ ਨੇ ਨਹੀਂ ਬਣਾਈ। ਇੰਨਾ ਜ਼ਿਆਦਾ ਮਾੜਾ ਹਾਲ ਸੀਗਾ, ਪਰ ਹੁਣ ਸਾਰਿਆਂ ਦੇ ਕਹਿਣ ਤੇ ਇਹ ਰੱਖਿਆ ਗਿਆ ਵਾ। ਇਹਨਾਂ ਵਾਂਗੂ ਨਹੀਂ ਅਸੀਂ ਕਰਾਂਗੇ ਵੀ ਨੀਂਹ ਪੱਥਰ ਰੱਖਤਾ ਤੇ ਬਾਅਦ ਦੇ ਵਿੱਚ ਪੁੱਛਿਆ ਹੀ ਨਹੀਂ। ਅਸੀਂ ਨਾਲ ਦੀ ਨਾਲ ਹੀ ਬਣਨੀ ਸ਼ੁਰੂ ਕਰ ਦੇਣੀ ਹੈ ਤੇ ਸੜਕ ਬਣਾਉਣੀ ਵੀ ਇਹੋ ਜਿਹੀ ਆ, ਵਿੱਚ ਆਪ ਆਣ ਕੇ ਮੈਂ ਚੈੱਕ ਕਰਿਆ ਕਰਨਾ ਵਾ। ਇਹਨਾਂ ਨੂੰ ਵੀ ਕਿਹਾ, ਇਹ ਵੀ ਚੈੱਕ ਕਰਨਗੇ, ਕਿਉਂਕਿ ਅਸੀਂ ਨਾ ਕਮਿਸ਼ਨ ਲਿਆ, ਨਾ ਲੈਣਾ ਤੇ ਨਾ ਲੈਣ ਦੇਣਾ। ਅਸੀਂ ਕੰਮ ਲੈਣਾ ਵਧੀਆ, ਜਿਹੜਾ ਕਿ ਦੁਨੀਆ ਬਾਅਦ ਦੇ ਵਿੱਚ ਵੀ ਯਾਦ ਕਰੇ, ਠੀਕ ਆ ਵੀ ਵਾਕਿਆ ਸੜਕ ਬਣੀ ਸੀ। ਜਿਸ ਤਰ੍ਹਾਂ ਅਜੇ ਤੱਕ ਮੇਰਾ
ਮੈਂ ਤਾਂ ਜਿੰਨਾ ਵੀ ਇੱਥੇ ਪ੍ਰੈਸ ਵਾਲੇ ਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਸੜਕ ਅੱਗੇ ਨਾਲ ਦੀ ਨਹੀਂ ਬਣ ਰਹੀ। ਇੱਕ ਪੁਆਇੰਟ ਦਸ ਕਰੋੜ ਰੁਪਈਆ, ਮੈਂ ਕਿਹਾ ਇੱਕ ਸੌ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਆ। ਇਹਦੇ ਵਿੱਚ ਜੋ ਸੜਕ ਤਾਂ ਬਣਨੀ ਬਣਨੀ ਆ, ਜਿੱਥੇ ਆਬਾਦੀ ਆ, ਸਾਡੀ ਕੋਸ਼ਿਸ਼ ਉੱਥੇ ਆਰਐਮਸੀ ਪਾਈ ਜਾਵੇ। ਦੋ ਪਾਸੇ ਨਾਲੇ ਬਣਨੇ ਆ, ਦੋ ਪਾਸੇ ਬਰਮਾ ਲੱਗਣੀਆਂ। ਇਹ ਸੜਕ ਏ ਕਲਾਸ ਬਣੂਗੀ। ਉਹ ਸੀਵਰੇਜ ਦੀ ਸਮੱਸਿਆ ਤੁਰੰਤ ਖਤਮ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ ਸਮਾਧੀ ਰੋਡ, ਸਨੇਰ ਰੋਡ ਵੀ ਕਿਹਾ ਜਾਂਦਾ। ਇਹ ਉਹੀ ਰੋਡ ਆ ਅਹ ਜਿਹੜਾ ਲੰਮੇ ਸਮੇਂ ਤੋਂ ਖਰਾਬ ਪਿਆ। ਤਾਂ ਇਹ ਉਹੀ ਰੋਡ ਆ ਜਿਹੜਾ ਕਾਫੀ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜ ਜੋੜਦਾ ਹੈ ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਸ਼ੁਕਰ ਆ ਪ੍ਰਮਾਤਮਾ ਦਾ ਕਿ ਸਨੇਰ ਰੋਡ ਦਾ ਵੀ ਕਿਸੇ ਨੇ ਅੱਜ ਸਾਰ ਲਈ ਹੈ। ਤਾਂ ਇਹ ਇਹ ਰੋਡ ਆ ਜਿਹੜਾ ਇਹ ਇੰਨਾ ਖਰਾਬ ਆ ਕਿ ਲੋਕ ਜਿਹੜੇ ਨਾ ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਰੱਖਿਆ ਜਾ ਰਿਹਾ। ਤਾਂ ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਵਿਧਾਇਕ ਨਰੇਸ਼ ਕਟਾਰੀਏ ਨਾਲ ਤੇ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ।
ਇਹ ਹੈਗਾ ਜੀ ਗਿਆਰਾਂ ਸੌ ਮੀਟਰ ਹੈ, ਜਿਹੜੀ ਸੜਕ ਸਾਡੇ ਸਮਾਧੀ ਵਾਲਾ ਚੌਂਕ ਤੋਂ ਨਹਿਰ ਤੱਕ ਬਣਨੀ ਹੈ। ਇਹਦਾ ਜਿਹੜਾ ਖਰਚਾ ਵਾ ਤਕਰੀਬਨ ਕਰੋੜ ਇੱਕ ਕਰੋੜ ਦਸ ਲੱਖ ਦੇ ਕਰੀਬ ਆ। ਇਹ ਬਹੁਤ ਅੱਜ ਦੀ ਡਿਮਾਂਡ ਨਹੀਂ ਸੀ, ਕਈਆਂ ਸਾਲਾਂ ਤੋਂ ਇਹ ਡਿਮਾਂਡ ਤੁਰੀ ਆਉਂਦੀ ਸੀ। ਨਾ ਤਾਂ ਉਸ ਟਾਈਮ ਚਲੋ ਸਾਡੀ ਸਰਕਾਰ ਤਾਂ ਬਣੀ ਪਹਿਲੀ ਵਾਰੀ, ਤੇ ਵਾਰੀ ਵਾਰੀ ਸਰਕਾਰਾਂ ਬਣਦੀਆਂ ਆਈਆਂ, ਹਰ ਇੱਕ ਕੋਲੇ ਇਹਨਾਂ ਨੇ ਰੱਖੀ, ਪਰ ਇਹਨਾਂ ਨੇ ਕਿਸੇ ਨੇ ਨਹੀਂ ਬਣਾਈ। ਇੰਨਾ ਜ਼ਿਆਦਾ ਮਾੜਾ ਹਾਲ ਸੀਗਾ, ਪਰ ਹੁਣ ਸਾਰਿਆਂ ਦੇ ਕਹਿਣ ਤੇ ਇਹ ਰੱਖਿਆ ਗਿਆ ਵਾ। ਇਹਨਾਂ ਵਾਂਗੂ ਨਹੀਂ ਅਸੀਂ ਕਰਾਂਗੇ ਵੀ ਨੀਂਹ ਪੱਥਰ ਰੱਖਤਾ ਤੇ ਬਾਅਦ ਦੇ ਵਿੱਚ ਪੁੱਛਿਆ ਹੀ ਨਹੀਂ। ਅਸੀਂ ਨਾਲ ਦੀ ਨਾਲ ਹੀ ਬਣਨੀ ਸ਼ੁਰੂ ਕਰ ਦੇਣੀ ਹੈ। ਤੇ ਸੜਕ ਬਣਾਉਣੀ ਵੀ ਇਹੋ ਜਿਹੀ ਆ, ਵਿੱਚ ਆਪ ਆਣ ਕੇ ਮੈਂ ਚੈੱਕ ਕਰਿਆ ਕਰਨਾ ਵਾ। ਇਹਨਾਂ ਨੂੰ ਵੀ ਕਿਹਾ, ਇਹ ਵੀ ਚੈੱਕ ਕਰਨਗੇ, ਕਿਉਂਕਿ ਅਸੀਂ ਨਾ ਕਮਿਸ਼ਨ ਲਿਆ, ਨਾ ਲੈਣਾ ਤੇ ਨਾ ਲੈਣ ਦੇਣਾ। ਅਸੀਂ ਕੰਮ ਲੈਣਾ ਵਧੀਆ, ਜਿਹੜਾ ਕਿ ਦੁਨੀਆ ਬਾਅਦ ਦੇ ਵਿੱਚ ਵੀ ਯਾਦ ਕਰੇ, ਠੀਕ ਆ ਵੀ ਵਾਕਿਆ ਸੜਕ ਬਣੀ ਸੀ। ਜਿਸ ਤਰ੍ਹਾਂ ਅਜੇ ਤੱਕ ਮੇਰਾ
ਮੈਂ ਤਾਂ ਜਿੰਨਾ ਵੀ ਇੱਥੇ ਪ੍ਰੈਸ ਵਾਲੇ ਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਸੜਕ ਅੱਗੇ ਨਾਲ ਦੀ ਨਹੀਂ ਬਣ ਰਹੀ। ਇੱਕ ਪੁਆਇੰਟ ਦਸ ਕਰੋੜ ਰੁਪਈਆ, ਮੈਂ ਕਿਹਾ ਇੱਕ ਸੌ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਆ। ਇਹਦੇ ਵਿੱਚ ਜੋ ਸੜਕ ਤਾਂ ਬਣਨੀ ਬਣਨੀ ਆ, ਜਿੱਥੇ ਆਬਾਦੀ ਆ, ਸਾਡੀ ਕੋਸ਼ਿਸ਼ ਉੱਥੇ ਆਰਐਮਸੀ ਪਾਈ ਜਾਵੇ। ਦੋ ਪਾਸੇ ਨਾਲੇ ਬਣਨੇ ਆ, ਦੋ ਪਾਸੇ ਬਰਮਾ ਲੱਗਣੀਆਂ, ਇਹ ਸੜਕ ਏ ਕਲਾਸ ਬਣੂਗੀ। ਉਹ ਸੀਵਰੇਜ ਦੀ ਸਮੱਸਿਆ ਤੁਰੰਤ ਖਤਮ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਆ ਜੀਰਾ ਸਮਾਧੀ ਰੋਡ, ਸਨੇਰ ਰੋਡ ਵੀ ਕਿਹਾ ਜਾਂਦਾ। ਇਹ ਉਹੀ ਰੋਡ ਆ ਅਹ ਜਿਹੜਾ ਲੰਮੇ ਸਮੇਂ ਤੋਂ ਖਰਾਬ ਪਿਆ। ਤਾਂ ਇਹ ਉਹੀ ਰੋਡ ਆ ਜਿਹੜਾ ਕਾਫੀ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜ ਜੋੜਦਾ ਹੈ ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਸ਼ੁਕਰ ਆ ਪ੍ਰਮਾਤਮਾ ਦਾ ਕਿ ਸਨੇਰ ਰੋਡ ਦਾ ਵੀ ਕਿਸੇ ਨੇ ਅੱਜ ਸਾਰ ਲਈ ਹੈ। ਤਾਂ ਇਹ ਇਹ ਰੋਡ ਆ ਜਿਹੜਾ ਇਹ ਇੰਨਾ ਖਰਾਬ ਆ ਕਿ ਲੋਕ ਜਿਹੜੇ ਨਾ ਤੇ ਇੱਧਰ ਹੀ ਅ, ਨਿਰੰਕਾਰੀ ਭਵਨ ਆ ਤੇ ਇੱਧਰ ਹੀ ਕਾਲਜ ਆ। ਤਾਂ ਦੱਸ ਦਈਏ ਕਿ ਅੱਜ ਜਿਹੜਾ ਇਹ ਰੋਡ ਆ, ਅੱਜ ਇਸ ਦਾ ਨੀਂਹ ਪੱਥਰ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਰੱਖਿਆ ਜਾ ਰਿਹਾ। ਤਾਂ ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਵਿਧਾਇਕ ਨਰੇਸ਼ ਕਟਾਰੀਏ ਨਾਲ ਤੇ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ।
ਇਹ ਹੈਗਾ ਜੀ ਗਿਆਰਾਂ ਸੌ ਮੀਟਰ ਹੈ ਜਿਹੜੀ ਸੜਕ ਸਾਡੇ ਸਮਾਧੀ ਵਾਲਾ ਚੌਂਕ ਤੋਂ ਨਹਿਰ ਤੱਕ ਬਣਨੀ ਹੈ। ਇਹਦਾ ਜਿਹੜਾ ਖਰਚਾ ਵਾ ਤਕਰੀਬਨ ਕਰੋੜ ਇੱਕ ਕਰੋੜ ਦਸ ਲੱਖ ਦੇ ਕਰੀਬ ਆ। ਇਹ ਬਹੁਤ ਅੱਜ ਦੀ ਡਿਮਾਂਡ ਨਹੀਂ ਸੀ, ਕਈਆਂ ਸਾਲਾਂ ਤੋਂ ਇਹ ਡਿਮਾਂਡ ਤੁਰੀ ਆਉਂਦੀ ਸੀ। ਨਾ ਤਾਂ ਉਸ ਟਾਈਮ ਚਲੋ ਸਾਡੀ ਸਰਕਾਰ ਤਾਂ ਬਣੀ ਪਹਿਲੀ ਵਾਰੀ ਤੇ ਵਾਰੀ ਵਾਰੀ ਸਰਕਾਰਾਂ ਬਣਦੀਆਂ ਆਈਆਂ, ਹਰ ਇੱਕ ਕੋਲੇ ਇਹਨਾਂ ਨੇ ਰੱਖੀ, ਪਰ ਇਹਨਾਂ ਨੇ ਕਿਸੇ ਨੇ ਨਹੀਂ ਬਣਾਈ। ਇੰਨਾ ਜ਼ਿਆਦਾ ਮਾੜਾ ਹਾਲ ਸੀਗਾ, ਪਰ ਹੁਣ ਸਾਰਿਆਂ ਦੇ ਕਹਿਣ ਤੇ ਇਹ ਰੱਖਿਆ ਗਿਆ ਵਾ। ਇਹਨਾਂ ਵਾਂਗੂ ਨਹੀਂ ਅਸੀਂ ਕਰਾਂਗੇ ਵੀ ਨੀਂਹ ਪੱਥਰ ਰੱਖਤਾ ਤੇ ਬਾਅਦ ਦੇ ਵਿੱਚ ਪੁੱਛਿਆ ਹੀ ਨਹੀਂ। ਅਸੀਂ ਨਾਲ ਦੀ ਨਾਲ ਹੀ ਬਣਨੀ ਸ਼ੁਰੂ ਕਰ ਦੇਣੀ ਹੈ ਤੇ ਸੜਕ ਬਣਾਉਣੀ ਵੀ ਇਹੋ ਜਿਹੀ ਆ, ਵਿੱਚ ਆਪ ਆਣ ਕੇ ਮੈਂ ਚੈੱਕ ਕਰਿਆ ਕਰਨਾ ਵਾ। ਇਹਨਾਂ ਨੂੰ ਵੀ ਕਿਹਾ, ਇਹ ਵੀ ਚੈੱਕ ਕਰਨਗੇ, ਕਿਉਂਕਿ ਅਸੀਂ ਨਾ ਕਮਿਸ਼ਨ ਲਿਆ, ਨਾ ਲੈਣਾ ਤੇ ਨਾ ਲੈਣ ਦੇਣਾ। ਅਸੀਂ ਕੰਮ ਲੈਣਾ ਵਧੀਆ, ਜਿਹੜਾ ਕਿ ਦੁਨੀਆ ਬਾਅਦ ਦੇ ਵਿੱਚ ਵੀ ਯਾਦ ਕਰੇ, ਠੀਕ ਆ ਵੀ ਵਾਕਿਆ ਸੜਕ ਬਣੀ ਸੀ। ਜਿਸ ਤਰ੍ਹਾਂ ਅਜੇ ਤੱਕ ਮੇਰਾ
ਮੈਂ ਤਾਂ ਜਿੰਨਾ ਵੀ ਇੱਥੇ ਪ੍ਰੈਸ ਵਾਲੇ ਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਸੜਕ ਅੱਗੇ ਨਾਲ ਦੀ ਨਹੀਂ ਬਣ ਰਹੀ। ਇੱਕ ਪੁਆਇੰਟ ਦਸ ਕਰੋੜ ਰੁਪਈਆ, ਮੈਂ ਕਿਹਾ ਇੱਕ ਸੌ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਆ। ਇਹਦੇ ਵਿੱਚ ਜੋ ਸੜਕ ਤਾਂ ਬਣਨੀ ਬਣਨੀ ਆ, ਜਿੱਥੇ ਆਬਾਦੀ ਆ, ਸਾਡੀ ਕੋਸ਼ਿਸ਼ ਉੱਥੇ ਆਰਐਮਸੀ ਪਾਈ ਜਾਵੇ। ਦੋ ਪਾਸੇ ਨਾਲੇ ਬਣਨੇ ਆ, ਦੋ ਪਾਸੇ ਬਰਮਾ ਲੱਗਣੀਆਂ। ਇਹ ਸੜਕ ਏ ਕਲਾਸ ਬਣੂਗੀ। ਉਹ ਸੀਵਰੇਜ ਦੀ ਸਮੱਸਿਆ ਤੁਰੰਤ ਖਤਮ ਕੀਤੀ ਜਾਵੇ।